ਅਸੀਂ ਰੀਗੋ ਅ ਵਾਸ਼ਿੰਗਟਨ ਦੇ ਕੋਲ ਨਾਕਲ ਆਇਆ ਜੀ ਇਹ 22 5 2025 ਦੀ ਗੱਲ ਆ ਵਕਤ ਤਕਰੀਬ 8:30 ਵਜੇ ਤੇ ਇਹਦੀ ਰਹਿਨਮਾਈ ਸਰਦਾਰ ਐਸਆਈ ਹਰਜੀਤ ਸਿੰਘ ਕਰ ਰਿਹਾ ਸੀ ਨਾਲ ਪੁਲਿਸ ਪਾਰਟੀ ਇਹ ਉਥੂ ਇੱਕ ਆਦਮੀ ਹਰਜਿੰਦਰ ਸਿੰਘ ਜਿਹੜੀ ਸਹੀਦਾ ਹੁੰਦਾ ਦਿਖਾਈ ਦਿੱਤਾ ਜਿਹਦੀ ਤਲਾਸ਼ੀ ਤੋਂ ਬਾਅਦ ਉਹਦੇ ਕੋਲੋਂ ਕੁਝ 6000 ਦੇ ਕਰੀਬ ਨਸ਼ੇ ਵਾਲੀਆਂ ਟੈਬਲੇਟ ਜਣੀਆਂ ਨੇ ਉਹਦਾ ਕੋ ਮਿਲੀਆਂ ਸਰ ਕਿੱਥੇ ਜਾ ਰਹਾ ਜੀ ਇਹ ਲੈ ਕੇ ਇਹ ਕਿਤੇ ਆਪ ਵੀ ਨਸ਼ਈ ਆ ਆਪ ਵੀ ਨਸ਼ਾ ਕਰਦਾ ਹੈ ਇਹ ਕੁਝ ਆਪਣੀ ਨਸ਼ੇ ਪੂਰਤੀ ਵਾਸਤੇ ਵੇਚ ਵਿਦਦੇਤਾ ਵੀ ਸਰ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਗੋਲੀਆਂ ਲੈ ਕੇ ਕਿੱਥੋਂ ਆਇਆ ਜੀ ਇਹ ਜੀ ਤੁਹਾਡੇ ਪਿੱਛੇ ਮੇਰੀ ਆਈਡੀ ਦੇ ਅਨੁਸਾਰ ਮੁਤਾਬਕ ਤਾਂ ਐਮਪੀ ਤੋਂ ਲੈ ਕੇ ਆਇਆ ਕੋਈ ਡਬਰਾ ਡਬਰੀ ਸਾਈਡ ਤੋਂ ਅੱਛਾ ਜੀ ਤੇ ਕਿੰਨੇ ਸਮੇਂ ਤੋਂ ਲੈ ਕੇ ਆ ਰਿਹਾ ਜੀ ਉਸ ਤੋਂ ਬੋਲ ਜੀ ਇਹਦੀ ਹਾਲੇ ਇਨਵੈਸਟੀਗੇਸ਼ਨ ਜਾਰੀ ਹੈ ਲੇਕਿਨ ਇਹਦੇ ਦਸਨ ਮੁਤਾਬਕ ਉਹਦਾ ਦੂਜਾ ਤੇ ਤੀਜਾ ਕਿਹੜਾ ਵਾ ਤਾਂ ਸਰ ਜਿੱਕਰ ਅਸੀਂ ਗੱਲ ਕਰੀਏ ਲੱਗਦਾ ਨਹੀਂ ਕਿਸੇ ਨੇ ਇਹਦੇ ਬੰਦੋਂ ਮੰਗਵਾਈਆਂ ਗਈਆਂ ਨੇ ਜਾਂ ਫਿਰ ਇੰਨੀ ਗੋਲੀ ਲੈ ਕੇ ਕੀ ਕਰਨੋਂ ਆਫੇ ਇਹ ਆਇਆ ਜੀ ਇਹਨੂੰ ਕੀ ਪਤਾ ਲੱਗਦਾ ਵੇਖੋ ਅਜੇ ਪੁਲਿਸ ਰਿਮਾਂਡ ਇਹਦਾ ਅਸੀਂ ਉਹਨੂੰ ਦੁਬਾਰਾ ਲਵਾਂਗੇ ਡਿਊਟੀ ਮ ਜਿਸਟਰ ਦੇ ਕੋਲੋਂ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਸੀ ਉਹਦੇ ਵਿੱਚ ਜ਼ਿਆਦਾ ਪੁੱਛਗਛ ਨਹੀਂ ਹੋਈ ਲੇਕਿਨ ਇਹਦਾ ਅਜ ਦੁਬਾਰਾ ਪੁਲਿਸ ਰਿਮਾਂਡ ਲੈ ਕੇ ਤੇ ਗਹਿਰਾਈ ਦੇ ਨਾਲ ਇਹਦੀ ਪੁੱਛਗਛ ਕੀਤੀ ਜਾਏਗੀ ਗੋਲੀਆਂ ਦਾ ਨਾਮ ਕੀ ਹੈ ਜਿਹੜੀਆਂ ਫੜੀਆਂ ਦੀਆਂ ਨੇ ਇਹਦਾ ਐਨਪ੍ਰੈਕਸ 0.5 ਆ ਐਕਚੁਅਲੀ ਇਹ ਮਰੀਜ਼ ਨੂੰ ਜਿਹੜੀਆਂ ਨੀਂਦ ਨੋਂਦ ਤੋਂ ਦਿੱਤੀ ਜਾਂਦੀ ਸ਼ਾਇਦ ਤੇ ਇਹ ਜ਼ਿਆਦਾਤਰ ਖਾ ਕੇ ਨਸ਼ਾ ਕਰਦੇ ਨੇ ਇਹ ਗੋਲੀਆਂ ਦਾ ਜਦੋਂ ਮਕਦਾਰ ਜਿਹੜੀ ਆ ਉਹ ਵੱਧ ਜਾਂਦੀ ਆ 5 7 10 ਤੇ ਉਹ ਮਰੀਜ਼ ਦਰਦ ਹੋ ਜਾਂਦਾ ਇਹ ਸਰ ਆਇਆ ਕਿੱਥੋਂ ਥੀ ਜਾਣਾ ਕਿੱਥੇ ਸੀ ਇਹ ਇਹਦਾ ਪਿੰਡ ਦਾ ਬਿਆਸ ਦੇ ਕੋਲ ਹੈਗਾ ਸ਼ਾਹਪੁਰ ਬਿਆਸ थाना ਪੈਂਦਾ ਇਹਦੇ ਤੇ ਪਹਿਲਾਂ ਵੀ ਦੋ ਮੁਕਦਮੇ ਜਿਹੜੇ ਆ ਉਹ ਲੱਗਦਾ ਕਿ ਪਿੰਡ ਦੇ ਵਿੱਚ ਵੀ ਇਹੀ ਗੋਲੀਆਂ ਦਾ ਵਿਚੰਦਾ ਕੰਮ ਜਿਹੜਾ ਕਰਦਾ ਜੀ ਇਹ ਹਾਂ ਬਿਲਕੁਲ ਇਨਵੈਸਟੀਗੇਸ਼ਨ ਦਾ ਹਲੇ ਮੈਟਰ ਹੈ ਸਾਹਮਣੇ ਇਹ ਗੱਲ ਜਿਹੜੀ ਆ ਉਹਦੇ ਦੱਸਣ ਮੁਤਾਬਕ ਤਾਂ ਦੱਸਦਾ ਵਾ ਲੇਕਿਨ ਜਿੰਨਾ ਚਿਰ ਅਸੀਂ ਉਹਨਾਂ ਦਾ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਨਹੀਂ ਉਹਨਾਂ ਚਿਰ ਅਸੀਂ ਕਿਵੇਂ ਪਿੰਡ ਵਾਲਿਆਂ ਦੇ ਕੋਲੋਂ ਪੁੱਛਿਆ ਜਾਏਗਾ ਜੀ ਇਹ ਕੀ ਕੰਮ ਕਰਦਾ ਜੀ ਇਹ ਬਿਲਕੁਲ ਜੀ ਬਿਲਕੁਲ ਇਹਨੂੰ ਵੀ ਸਖਤੀ ਨਾਲ ਪੁੱਛਿਆ ਜਾਏਗਾ ਇਨਵੈਸਟੀਗੇਸ਼ਨ ਪਤਾ ਲਗਾ ਕੰਮ ਕਾਮਕਾਰ ਕੀ ਕਰਦਾ ਜੀ ਇਹ ਕਾਮਕਾਰ ਕੋਈ ਨਹੀਂ ਜੀ ਛੋਟਾ ਜਿਹਾ ਪਦਨੇ ਇੱਕ ਵਿਗਾ ਜ਼ਮੀਂਦਾ ਦਾ ਛੋਟੀ ਖੇਤੀ ਬੜੀ ਮੜਾ ਮੋਟਾ ਕੰਮ ਕਰਦਾ ਵਾ ਇੱਕ ਮਾਂ ਵਾ ਬਾਕੀ ਘਰ ਦਾ ਜੀ ਕੋਈ ਨਹੀਂ ਆਇਆ ਕਿੰਨੀ ਉਮਰ ਹੈ ਜੀ ਤੁਮ ਤਾਂ 34 35 ਹਾਲ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ ਅੱਜ ਪੁਲਿਸ ਵੱਲੋਂ ਪਕੇਸ ਰਜਿਸਟਰਡ ਕਰਕੇ ਐਂਡੀਸੀਪੈਕਟ ਦਾ ਤੇ ਇਹਦੇ ਖਿਲਾਫ ਜਿਹੜੀ ਆ ਉਹ ਮਤਲਬ ਵੀ ਕੋਰਟ ਚ ਅਜ ਪੇਸ਼ ਕਰਾਂਗੇ ਪਤਾ ਲਗਾਇਆ ਜਾਏਗਾ ਹੋਰ ਕਿਹੜੇ ਕਿਹੜੇ ਨੌਜਵਾਨ ਇਹਦੇ ਨਾਲ ਕੰਮ ਕਰਦੇ ਪਏ ਨੇ ਜੀ ਬਿਲਕੁਲ ਬਿਲਕੁਲ ਲਗਾਇਆ ਜਾਏਗਾ ਜਿੰਨੇ ਜਿਹਦੇ ਵਿੱਚ ਦੋਸ਼ੀ ਪਾਇਆ ਉਹਨੂੰ ਬਖਸ਼ਿਆ ਨਹੀਂ ਜਾਏਗਾ ਲੱਗਦਾ ਵੱਡਾ ਖਲਾਸਾ ਹੋਰ ਹੋ ਸਕਦਾ ਹੋ ਸਕਦਾ ਜੀ ਸਰ ਇਹਦੀ ਕੀਮਤ ਕਿੰਨੇ ਕਾ ਗਈ ਹੈ ਜਿਹੜੀ ਮੈਡੀਸਿਨ ਕਰੇ ਮੈਡੀਸਿਨ ਦੀ ਕੀਮਤ ਤੇਰੇ ਬਾਰੇ ਤਾਂ ਕੋਈ ਨਹੀਂ ਲਾ ਸਕਦਾ ਕੋਈ ਉਹਦਾ ਕੋਈ ਦਾਵਾ ਨਹੀਂ ਉਹ ਡਰਗਨ ਦਾ ਡਰਗਨ ਇੰਸਪੈਕਟਰ ਬੁਗਾਰ ਇਹ ਦੱਸਣਗੇ ਜੀ ਬਾਰੇ ਕਿੰਨੀ ਹੈ